ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਉਸੇ ਥਾਂ ਤੇ ਬੈਠੇ ਹਾਂ ਜਿੱਥੋਂ ਸਾਰਾ ਕੁਝ ਸ਼ੁਰੂ ਕੀਤਾ ਤੇ ਬੜਾ ਸਕੂਨ ਮਿਲਦਾ ਇੱਥੇ ਬੈਠ ਕੇ, ਕਿਉਂਕਿ ਸਾਰਾ ਕੁਝ ਇੱਥੋਂ ਹੀ ਚਲਾਇਆ। ਇੱਕ ਪਿੰਡ ਤੇ ਬੈਠ ਕੇ ਸਾਰਾ ਕੁਝ ਇੱਥੋਂ ਹੀ ਸਿਸਟਮ ਸ਼ੁਰੂ ਕੀਤਾ, ਸਿੱਖਿਆ, ਕਾਰੋਬਾਰ ਕੀਤਾ। ਅੱਜ ਤੁਹਾਡੇ ਵਾਸਤੇ ਆਰਟੀਕਲ ਲੈ ਕੇ ਆਏ ਜਿਨ੍ਹਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ, ਜਿਹੜੇ ਸ਼ੁਰੂ ਤੋਂ ਐਂਡ ਤੱਕ ਹੁਣ ਤੱਕ ਵਿਕਦੇ ਹੀ ਆ ਰਹੇ ਨੇ, ਵਿਕੀ ਜਾਂਦੇ ਨੇ ਔਰ ਇਹ ਪਾਏ ਵੀ ਵਧੀਆ ਲੱਗਦੇ ਨੇ, ਤਾਂ ਜੋ ਇਹ ਕੋਈ ਬਾਹਲਾ ਨਜਾਇਜ਼ ਨਹੀਂ। ਜਿੱਦਾਂ ਹੁਣ ਮੰਨ ਲਓ ਕਹਿ ਲਓ ਵੀ ਡੇਢ ਡੇਢ ਲੱਖ ਰੁਪਏ ਦੇ ਬੂਟ ਦੀਆਂ ਕਾਪੀਆਂ ਪਾਈਆਂ ਹੁੰਦੀਆਂ ਨੇ, ਉਹ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ, ਅਗਲੇ ਨੂੰ ਪਤਾ ਲੱਗਦਾ ਵੀ ਕਾਪੀ। ਇਹ ਚੀਜ਼ ਇੰਪੋਰਟਡ ਦੇ ਵਿੱਚ ਆਉਂਦੀ ਹੈ, ਨੋਮੀਨਲ ਜਿਹੇ ਚਾਰਜੇਸ ਹੁੰਦੇ ਆ। ਅਗਾਈਟਨ ਅੱਜ ਤੱਕ ਦਾ ਸਭ ਤੋਂ ਵਿਕਣ ਵਾਲਾ ਬੂਟ ਇਹ ਆ। ਸਾਡੇ ਕੋਲ ਇਹਦੀ ਕੁਆਲਿਟੀ ਸੋਲਾਂ ਸੌ ਚ ਆ, ਠੀਕ ਆ। ਇਹ ਸ਼ੁਰੂ ਪੰਜ ਸੌ ਤੋਂ ਹੋ ਜਾਂਦਾ ਔਰ ਇਹ ਪੱਚੀ ਸੌ ਤੱਕ ਸ਼ੂਜ਼ ਜਾਂਦਾ। ਆਪਾਂ ਆਹੀ ਮੰਗਾਈਦਾ ਔਰ ਆਹੀ ਮੰਗਾਉਂਦੇ ਰਹਿਣਾ ਔਰ ਰੇਟ ਵੀ ਸਾਡਾ ਆਹੀ ਆ, ਸੋਲਾਂ ਸੌ ਰੁਪਏ ਦੀ ਰੇਂਜ ਦੇ ਵਿੱਚ, ਪਿਓਰ ਇੰਪੋਰਟਡ ਦਾ, ਮੇਡ ਇਨ ਇੰਪੋਰਟ ਦੇ ਵਿੱਚ ਆ। ਤੁਹਾਡੇ ਸਾਹਮਣੇ ਆ। ਇਹਦੀ ਲੁੱਕ ਇੰਨੀ ਵਧੀਆ, ਕੁੜਤੇ ਪਜਾਮੇ ਨਾਲ ਪਾਇਆ, ਲੋਅਰਾਂ ਨਾਲ ਪਾਇਆ, ਬਹੁਤ ਸੋਹਣਾ ਲੱਗਦਾ ਔਰ ਬੇਸਿਕ ਆਰਟੀਕਲ ਆ, ਜੋ ਕਿ ਹਰੇਕ ਬੰਦਾ ਇਹਨੂੰ ਕਹੂਗਾ ਵੀ ਹਾਂ, ਕੁਆਲਿਟੀ ਪਾਈ ਹੋਈ ਆ। ਔਰ ਸਾਈਜ਼ ਇਕਤਾਲੀ ਟੂ ਪੰਤਾਲੀ ਇਹਦੇ ਸਾਈਜ਼ ਨੇ, ਸੋਲਾਂ ਸੌ ਰੁਪਏ ਦੇ ਵਿੱਚ ਅਵੇਲੇਬਲ ਆ। ਇੱਕ ਆ ਮੈਕਸ ਕੁਸ਼ਨ ਆਉਂਦਾ ਆ, ਬ੍ਰਾਂਡ ਤੁਸੀਂ ਦੇਖ ਸਕਦੇ ਆ ਸਕੈਚਰਸ ਦਾ। ਇਹ ਦੋ ਹਜ਼ਾਰ ਤੇ ਇੱਕੀ ਸੌ ਰੁਪਏ ਦੀ ਰੇਂਜ ਦੇ ਵਿੱਚ ਆਪਣੇ ਕੋਲ ਕਾਰਬਨ ਇਨਫਿਊਜ਼ਡ ਆਰਟੀਕਲ ਆ, ਇਹ ਵੀ ਆਪਣੇ ਕੋਲ ਅਵੇਲੇਬਲ ਆ। ਇਹ ਆਲਵੇਜ਼ ਅਵੇਲੇਬਲ ਰਹਿੰਦਾ, ਬਹੁਤ ਟ੍ਰੈਂਡਿੰਗ ਆਰਟੀਕਲ ਆ ਔਰ ਪਾਇਆ ਵੀ ਬਹੁਤ ਜੈਨੂਅਨ ਲੱਗਦਾ ਔਰ ਇਹਦੀ ਲੁੱਕ ਬਹੁਤ ਵਧੀਆ, ਸੌ ਪਰਸੈਂਟ ਇੰਪੋਰਟ ਦੇ ਵਿੱਚ ਹੈਗਾ। ਨੰਬਰ ਹੈਗਾ ਚੁਰਾਨਵੇਂ ਜ਼ੀਰੋ ਇਕਹੱਤਰ ਜ਼ੀਰੋ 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 ਪੰਜਾਹ। ਇੱਕ ਆਹ ਚੱਪਲ ਦਾ ਬਹੁਤ ਟ੍ਰੈਂਡ ਆ। ਇਹ ਸਿਰਫ ਕੱਲੀ ਇਸ ਚੱਪਲ ਜ਼ਿਆਦਾ ਵੇਚਦੇ ਨਹੀਂ, ਸਿਰਫ ਆਹ ਵੇਚਦੇ ਆ। ਸਾਢੇ ਪੰਜ ਸੌ ਰੁਪਏ, ਪੰਜ ਸੌ ਰੁਪਏ ਰੇਂਜ ਆ। ਕੈਂਪਸ ਦੀ ਚੱਪਲ ਆਉਂਦੀ ਆ। ਇਹ ਆਪਣਾ ਲੈਜੈਂਡ ਮੂਸੇ ਵਾਲਾ ਇਹ ਪਾਉਂਦਾ ਹੁੰਦਾ ਸੀ ਇਹ ਵੀ ਚੱਪਲ, ਤੇ ਇਹ ਵੀ ਆਪਣੇ ਕੋਲ ਸਾਰੇ ਸਾਈਜ਼ਾਂ 'ਚ ਪਈ ਆ। ਇੱਕ ਅਟੈਕਰ ਦਾ ਸ਼ੂਜ਼ ਮੰਗਾਇਆ ਸੀਗਾ, ਓਨਲੀ ਔਰ ਫਾਲ ਰਾਇਲ ਬਲੂ ਕਲਰ ਆ ਤੁਹਾਡੇ ਸਾਹਮਣੇ। ਕਲਰ ਬਹੁਤ ਸੋਹਣਾ, ਪਾਇਆ ਵੀ ਬਹੁਤ ਵਧੀਆ ਲੱਗਦਾ ਔਰ ਅੱਠ ਹਜ਼ਾਰ ਪਚਾਸੀ ਸੌ ਰੁਪਏ ਦਾ ਇਹ ਆਰਟੀਕਲ ਆ, ਸਟੋਰ 'ਚ ਲੱਗਿਆ ਹੋਇਆ। ਇਹ ਤੁਹਾਨੂੰ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ ਸ਼ੂਜ਼ ਲੱਗੂਗਾ ਔਰ ਕੁਆਲਿਟੀ ਬਹੁਤ ਸੁਪੀਰੀਅਰ ਆ, ਬੂਟ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਆ। ਨੰਬਰ ਨੋਟ ਕਰ ਲਓ, ਨੌਂ ਚਾਰ ਜ਼ੀਰੋ ਸੱਤ ਇੱਕ ਜ਼ੀਰੋ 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 ਪੰਜਾਹ। ਇਹ ਨੰਬਰ ਤੇ ਆਲਵੇਜ਼ ਆਰਟੀਕਲ ਸਾਰੇ ਅਵੇਲੇਬਲ ਹੁੰਦੇ ਨੇ। ਜੇ ਕੋਈ ਤੁਹਾਨੂੰ ਨਵਾਂ ਪੁਰਾਣਾ ਆਰਟੀਕਲ ਚਾਹੀਦਾ ਤਾਂ ਇਹ ਨੰਬਰ ਤੇ ਤੁਸੀਂ WhatsApp screenshot ਕਰਕੇ ਭੇਜ ਸਕਦੇ ਹੋ। ਸਿਰਫ ਅਸੀਂ WhatsApp ਤੇ ਚੈਟ ਹੀ ਕਰਦੇ ਹਾਂ ਤਾਂ ਜੋ ਉਹਦਾ ਰਿਕਾਰਡ ਰਵੇ। ਸੋ ਧੰਨਵਾਦ ਦੋਸਤੋ ਇੰਨੀ ਸਪੋਰਟ ਕਰਨ ਲਈ। ਕੱਲੀ ਇਸ ਚੱਪਲ ਜ਼ਿਆਦਾ ਵੇਚਦੇ ਨਹੀਂ, ਸਿਰਫ ਆਹ ਵੇਚਦੇ ਆ। ਸਾਢੇ ਪੰਜ ਸੌ ਰੁਪਏ, ਪੰਜ ਸੌ ਰੁਪਏ ਰੇਂਜ ਆ। ਕੈਂਪਸ ਦੀ ਚੱਪਲ ਆਉਂਦੀ ਆ। ਇਹ ਆਪਣਾ ਲੈਜੈਂਡ ਮੂਸੇ ਵਾਲਾ ਇਹ ਪਾਉਂਦਾ ਹੁੰਦਾ ਸੀ ਇਹ ਵੀ ਚੱਪਲ, ਤੇ ਇਹ ਵੀ ਆਪਣੇ ਕੋਲ ਸਾਰੇ ਸਾਈਜ਼ਾਂ 'ਚ ਪਈ ਆ। ਇੱਕ ਅਟੈਕਰ ਦਾ ਸ਼ੂਜ਼ ਮੰਗਾਇਆ ਸੀਗਾ, ਓਨਲੀ ਔਰ ਫਾਲ ਰਾਇਲ ਬਲੂ ਕਲਰ ਆ ਤੁਹਾਡੇ ਸਾਹਮਣੇ। ਕਲਰ ਬਹੁਤ ਸੋਹਣਾ, ਪਾਇਆ ਵੀ ਬਹੁਤ ਵਧੀਆ ਲੱਗਦਾ ਔਰ ਅੱਠ ਹਜ਼ਾਰ ਪਚਾਸੀ ਸੌ ਰੁਪਏ ਦਾ ਇਹ ਆਰਟੀਕਲ ਆ, ਸਟੋਰ 'ਚ ਲੱਗਿਆ ਹੋਇਆ। ਇਹ ਤੁਹਾਨੂੰ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ ਸ਼ੂਜ਼ ਲੱਗੂਗਾ ਔਰ ਕੁਆਲਿਟੀ ਬਹੁਤ ਸੁਪੀਰੀਅਰ ਆ, ਬੂਟ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਆ। ਨੰਬਰ ਨੋਟ ਕਰ ਲਓ, ਨੌਂ ਚਾਰ ਜ਼ੀਰੋ ਸੱਤ ਇੱਕ ਜ਼ੀਰੋ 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 ਪੰਜਾਹ। ਇਹ ਨੰਬਰ ਤੇ ਆਲਵੇਜ਼ ਆਰਟੀਕਲ ਸਾਰੇ ਅਵੇਲੇਬਲ ਹੁੰਦੇ ਨੇ। ਜੇ ਕੋਈ ਤੁਹਾਨੂੰ ਨਵਾਂ ਪੁਰਾਣਾ ਆਰਟੀਕਲ ਚਾਹੀਦਾ ਤਾਂ ਇਹ ਨੰਬਰ ਤੇ ਤੁਸੀਂ WhatsApp screenshot ਕਰਕੇ ਭੇਜ ਸਕਦੇ ਹੋ। ਸਿਰਫ ਅਸੀਂ WhatsApp ਤੇ ਚੈਟ ਹੀ ਕਰਦੇ ਹਾਂ ਤਾਂ ਜੋ ਉਹਦਾ ਰਿਕਾਰਡ ਰਵੇ। ਸੋ ਧੰਨਵਾਦ ਦੋਸਤੋ ਇੰਨੀ ਸਪੋਰਟ ਕਰਨ ਲਈ।